ਕੀ ਹੋ ਗਿਆ ਵਾ ਉੱਥੇ? ਕਾਰਡ ਹੀ ਆ ਗਿਆ ਵਿਆਹ ਦਾ, ਕੀ ਉੱਥੇ ਹਨੇਰੀ ਆ ਗਈ? ਐਵੇਂ ਟੱਪੀ ਜਾਂਦੀ ਮੇਰੇ ਦੁਆਲੇ ਦੁਆਲੇ, ਕਾਰਡ ਆ ਗਿਆ, ਕਾਰਡ ਆ ਗਿਆ ਵਿਆਹ ਦਾ।
ਤੇ ਕਾਰਡ ਆ ਗਿਆ, ਕੋਈ ਵਿਆਹ ਦੀ ਤਿਆਰੀ ਨਹੀਂ ਕਰਨੀ?
ਤਿਆਰੀ ਮੈਂ ਕਾਹਦੀ ਤਿਆਰੀ ਕਰਨੀ ਇੱਥੇ? ਮੈਂ ਸਾਲਾ ਉਹਨਾਂ ਦੀ ਬੂੰਦੀ ਕੱਢ ਆਵਾਂ ਜਾ ਕੇ? ਤਿਆਰੀ ਕਰਨੀ ਇੱਥੇ ਮੈਂ। ਮੈਨੂੰ ਬੁਝਾਰਤਾਂ ਜੀ ਨਾ ਪਾ, ਮੈਨੂੰ ਪਤਾ ਜਿਹੜਾ ਤੈਨੂੰ ਵੱਟ ਪੈਣ ਦਿਆ ਢਿੱਡ 'ਚ, ਉਹ ਨਹੀਂ ਗੱਲ ਬੰਨੀ। ਤਿਆਰੀ ਕਰਨੀ ਮੈਂ ਉੱਥੇ ਟੈਂਟ ਲਾਉਣਾ ਜਾ ਕੇ ਉਹਨਾਂ ਦਾ, ਤਿਆਰੀ ਕਰ ਲੋ, ਤਿਆਰੀ ਕਰ ਲੋ। ਪਤਾ ਮੈਨੂੰ, ਆਹ ਸੂਟਾਂ ਸਾਟਾਂ ਵਾਲਾ ਮੇਰੇ ਨਾਲ ਨਾ ਚੱਕਰ ਚਲਾ।
ਤੇ ਵਿਆਹ ਦੇ ਸੂਟ ਸਵਾਉਣੇ ਨਹੀਂ ਐ ਮੈਂ?
ਸਵਾਉਣੇ ਦੇ ਉਹ ਜਿਹੜੀਆਂ ਤਹਿਵਾਂ ਲਾ ਲਾ ਰੱਖੀਆਂ, ਜਿਹੜੇ ਪਹਿਲੇ ਬਣਾਏ ਉਹ।
ਤੇ ਮੈਂ ਪੁਰਾਣੇ ਥੋੜੀ ਪਾ ਕੇ ਜਾਣੇ, ਉਹ ਵੇਖੇ ਆ ਸਾਰਿਆਂ ਨੇ।
ਵੇਖੇ ਵੇਖ ਤੇ ਤੈਨੂੰ ਵੀ ਲਿਆ ਸਾਰਿਆਂ ਨੇ, ਤੈਨੂੰ ਬਦਲਦਾ ਫਿਰ। ਗੱਲਾਂ ਮਾਰਨ ਦਈ ਮੇਰੇ ਨਾਲ। ਮਿਲ ਜਾ ਜੇ, ਬਥੇਰਾ ਟਾਈਮ ਹੈ, ਨਾਲੇ ਬਣ ਜਾਣਗੇ ਸੂਟ।
ਅੱਛਾ, ਟਾਈਮ ਦੇ ਟਾਈਮ ਕੋਈ ਸੂਟ ਨਹੀਂ ਬਣਦਾ।
ਬਣਦਾ ਕਿਉਂ ਨਹੀਂ ਆ? ਮੇਰੀ ਗੱਲ ਸੁਣ।
ਹਾਂ।
ਟਾਈਮ ਦੇ ਟਾਈਮ ਗੱਲਾਂ ਮਾਰਨ ਦਈ। ਉੱਥੇ ਫਰੀਦ।